ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਸੰਗਤਪੁਰਾ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਪੰਜ ਨਗ ਲੈ ਕੇ ਆਂਦੇ ਆ ਜੀ, ਜਿਨ੍ਹਾਂ 'ਚ ਸੂਏ ਸਵਾਏ ਆ ਜੀ, ਤੋਕੜ ਗੱਬਣ ਚੈੱਕ ਪਾਸ ਆ ਤੇ ਦੋ ਵਹਿੜਾਂ ਗੱਬਣਾਂ ਨੇ, ਸਮਾਂ ਹਜੇ ਲੈਂਦੀਆਂ ਨੇ। ਡਿਟੇਲ ਮੈਂ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗਾ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹੂਗਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਮੇਰਾ ਅੰਗਰੇਜ਼ ਆ, ਪਿੰਡ ਸੰਗਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਮੋਬਾਈਲ ਨੰਬਰ ਜੀ?
ਅਠਾਨਵੇਂ ਸੱਤ ਚੌਵੀ ਸੋਲਾਂ ਪੰਜ ਸਤਾਨਵੇਂ।
ਠੀਕ ਹੈ ਵੀਰੇ, ਪੰਜ ਨਗ ਆ ਜੀ।
ਹਾਂਜੀ ਵੀਰੇ, ਅੱਜ ਪੰਜ ਨਗ ਆ, ਇੱਕ ਤਾਂ ਤਾਜੀ ਸੂਈ ਸਵਾਈ ਆ ਵੈੜ, ਦੂਜਾ ਸੂਆ ਵੈੜ ਸੂਈ ਆ।
ਠੀਕ। ਕਦੋਂ ਸੂਈ ਹੈ ਜੀ?
ਇਹ ਅੱਜ ਵੀਰੇ ਨੇ ਚੌਥਾ ਦਿਨ ਆ ਸੂਈ ਨੂੰ, ਮਗਰ ਬੱਚਾ ਵੀਰੇ ਦੇ।
ਬੱਚਾ ਕੀ ਹੈ ਜੀ? ਜੇਰ ਕੰਪਲੀਟ ਹੈ ਜੀ?
ਜੇਰ ਕੰਪਲੀਟ ਆ, ਬਾਕੀ ਬੋਲਿੰਗ ਬੋਲੋਂ ਚੰਗੀ ਆ ਵੈੜ, ਮੰਨ ਕੇ ਬਾਈ ਤੇਈ ਕਿਲੋ ਹੁਣ ਹਾਜ਼ਰ ਰਹਿਣਾ ਚੋਲਣਾ।
ਸਟਾਰਟਿੰਗ
ਬਾਈ ਪਹਿਲੇ ਸੂਏ ਦਾ ਲੋਕਲ ਗਾਂ ਆਪਾਂ ਘਰੇ ਭੇਜ ਦਾਂਗੇ।
ਹੂੰ ਪਹਿਲੇ ਸੂਏ ਦਾ ਰਿਕਾਰਡ ਆ।
ਅਠਾਈ ਲੀਟਰ ਪਹਿਲੇ ਸੂਏ ਚਵਾਇਆ ਵੈੜ ਦਾ, ਅਠਾਈ ਲੀਟਰ ਦਾ, ਸਾਰੇ ਕਾਹੇ ਦੀ ਗਾਰੰਟੀ ਆ ਵੀਰੇ।
ਥਣਾਂ ਦੀ ਭਾਰ ਪਿੱਛੇ ਦੀ ਮੋਟਾ ਥਣ ਆ। ਹੁਣ ਕਿ ਬਾਈ ਤੇਈ ਕਿਲੋ ਆਪਣੇ ਘਰੇ ਚੋ ਕੇ ਲੈ ਜੇ,
ਹਾਂ, ਉਹਨੇ ਪਾਸੇ ਬਹਿ ਕੇ ਚਵਾਈ ਕਰ ਲੈ। ਬਾਈ ਮੈਂ ਕਹਿੰਦਾ ਵੀ ਟਾਈਮ ਤੋਂ ਟਾਈਮ ਕੰਡਾ ਬਾਲਟੀ ਆਪਣਾ ਘਰੋਂ ਨਾਲ ਹੀ ਲਿਆਉਣ ਪਾਉਂਦੀ।
ਨਾਲ ਹੀ ਲੈ ਕੇ ਆਵੇ।
ਹਾਂ, ਇੱਕ ਬਾਅਦ ਚ ਕਈ ਕਹਿ ਜਾਂਦੇ ਨੇ ਵਪਾਰੀਆਂ ਦੀ ਬਾਲਟੀ ਛੋਟੀ ਹੁੰਦੀ ਹੈ, ਆਪਦੇ ਨਹਾਉਣ ਵਾਲ ਵੀ ਚੱਕ ਲਿਆਉਣ ਭਾਵੇਂ ਦੀ,
ਠੀਕ ਆ, ਠੀਕ ਆ, ਉਹੀ ਭਰ ਦਾਂਗੇ।
ਉਹ ਵੀ ਭਰ ਦੂੰਗਾ।
ਠੀਕ ਹੈ ਜੀ।
ਬਾਈ ਕਿਲੋ ਵੀਰੇ ਹੁਣ ਮਿਣ ਕੇ ਦਊਂਗਾ, ਦੋ ਡੰਗ ਚੋਲੇ ਜਾਂ ਚਾਰ ਚੋਲੇ, ਗਾਰੰਟੀ ਮੇਰੇ ਘਰ ਦਵਾਈ ਹੈ।
ਹੂੰ ਠੀਕ ਹੈ ਜੀ, ਘਰ ਦੀ ਆ। ਠੀਕ ਆ, ਤੋਰ ਕੇ ਦਿਖਾ ਦੀ ਵੀਰੇ। ਚੰਗੀ ਵਹਿੜ ਆ ਵੀਰੇ, ਕੱਦ ਕਾਠ ਵਾਲੀ ਆ, ਵੇਲ ਵਾਲੀ ਆ, ਸੂਆ ਦੂਜਾ ਸੂਈ ਆ ਜੀ, ਬੱਚਾ ਮਗਰ ਬੱਚਾ। ਬਾਈ ਤੇਈ ਕਿਲੋ ਤੋਂ ਸਟਾਰਟਿੰਗ ਹੀ ਆ ਵੀਰੇ। ਆਪਦੀ ਬਾਈ ਕਹਿੰਦਾ ਕੰਡਾ ਬਾਲਟੀ ਨਾਲ ਹੀ ਲੈ ਕੇ ਆਇਓ ਤੇ ਬਾਈ ਦੇ ਘਰੋਂ ਤੁਸੀਂ ਦੋ ਟਾਈਮ ਚਾਰ ਟਾਈਮ ਚਵਾਈ ਕਰਕੇ ਲੈ ਜਿਓ। ਸੋਹਣਾ ਥਣਾ।
ਬਾਕੀ ਬਰੜਾ ਸੁਬਾਹ ਦਾ ਟਾਈਮ ਨੋਟ ਕਰਾ ਦੇ ਹਨਾ, ਨਹੀਂ ਅਗਲਾ ਕਹਿ ਦਿੰਦਾ ਯਾਰ ਬਾਈ ਕਿਲੋ ਦੁੱਧ ਦੱਸੀ ਜਾਂਦੇ, ਲੇਵਾ ਵਿਖਾਉਂਦੀ ਨਹੀਂ, ਸੁਬਾਹ ਦਾ ਟਾਈਮ ਆ ਵੀਰੇ।
ਹਾਂ, ਮਾਰਨਿੰਗ ਦੇ ਟਾਈਮ ਹੀ। ਠੀਕ ਆ, ਅੱਠ ਵੱਜ ਕੇ ਬੱਤੀ ਮਿੰਟ ਹੋ ਗਏ ਆ ਜੀ ਤੇ ਵੀਡੀਓ ਆਪਾਂ ਕਵਰ ਕਰ ਰਹੇ ਆ ਵੀਰੇ, ਸਵੇਰ ਦੇ ਟਾਈਮ ਹੀ ਵੀਡੀਓ ਕਵਰ ਕਰ ਰਹੇ ਆ।
ਹਾਂਜੀ
ਸੋਹਣਾ ਹਵਾਨਾ, ਉਹ ਹਿਸਾਬ ਨਾਲ ਜੱਜਮੈਂਟ ਕਰਿਓ ਕਿਉਂਕਿ ਮਾਰਨਿੰਗ ਵਾਲੀ ਚਵਾਈ ਹੋਈ ਵੀ ਆ ਵੀਰੇ ਦੀ।
ਹਾਂਜੀ।
ਟੌਪ ਦਾ ਥਣ ਆ, ਮੋਟਾ ਫੋਟ ਸ਼ਾਕ ਭੂਰਾ ਵੀ ਨਹੀਂ, ਮਿਲਕ ਵੇਨ ਰੱਸੇ ਵਰਗੀ ਆਉਂਦੀ ਆ, ਸਟਰੋਂਗ ਕੱਦ ਕਾਠ ਵਾਲੀ ਆ, ਜਾਤ ਵਾਲੀ ਆ ਜੀ। ਬਾਕੀ ਤੁਸੀਂ ਆਪ ਹੀ ਅੰਦਾਜ਼ਾ ਲਾ ਲਿਓ ਵੀ ਇਹਦੀ ਸਟਾਰਟਿੰਗ ਇੰਨੀ ਚੰਗੀ ਆ।
ਇਹਦਾ ਬਰੜਾ ਹੈ ਨਾ ਵੀਰੇ, ਵੈੜ ਨਾ ਜਿੱਦੇ ਸੂਈ ਆਪਣੀ ਗਾਂ ਦਾ ਉੱਦੇ ਦੀ ਬਹੁਤ ਘਰਾਂ ਨੇ ਮੈਂ ਭਰਾਵਾਂ ਨੇ ਮੰਗ ਲਈ ਸੀਗੀ ਵੈੜ।
ਹੂੰ
ਇਹਦੇ ਨਾਲ ਥੋੜਾ ਥਣ ਤੇ ਨਾ ਬੱਚਾ ਦੰਦ ਲਾ ਗਿਆ, ਆਪਾਂ ਚੈੱਕ ਕਰਾ ਦਿੰਦੇ ਆ ਵੀਡੀਓ।
ਅੱਛਾ,
ਆਪਣਾ ਫਰਜ਼ ਆ ਦੱਸਣ ਦਾ। ਹੁਣ ਬਿਲਕੁਲ ਆਰਾਮ ਆ, ਕੋਈ ਪੀੜ ਨਹੀਂ ਮੰਨਦੀ, ਥੋੜੀ ਰੋਲ ਮੰਨਦੀ ਸੀਗੀ ਪੀੜ ਦੀ। ਆ ਵੇਖ ਥਣ,
ਆਹ ਵਾਲਾ
ਹਾਂ ਦੇਖ ਲੈ ਮੂੰਹ ਦਾ ਬਹਿਣੀ ਦਾ।
ਠੀਕ ਆ, ਆਪਾਂ ਚੈੱਕ ਨਹੀਂ ਕੀਤਾ ਸੀਗਾ।
ਹਾਂ ਜਮਾਂ ਦਾ ਜ਼ਖਮ ਨੂੰ ਆਰਾਮ ਆ, ਭੋਰਾ ਵੀ ਨਹੀਂ ਪੀੜ ਮੰਨਦੀ ਹੁਣ।
ਠੀਕ ਆ, ਠੀਕ ਆ, ਠੀਕ ਆ।
ਆਪਾਂ ਤਾਂ ਵੈੜ ਰੋਕਤੀ ਸੀਗੀ ਕਿਉਂਕਿ ਰਕਮ ਆ ਹਨਾ, ਅਗਲੇ ਜਿਹਨੇ ਪੈਸੇ ਨਾਲ ਤਸੱਲੀ ਕਰਦਾ।
ਹੂੰ
ਹੁਣ ਭੋਰਾ ਵੀ ਨਹੀਂ ਪੀੜ ਮੰਨਦੀ, ਜਿਹੜੀ ਗੱਲ ਆਪਾਂ ਸੱਚਾਈ ਤੁਹਾਨੂੰ ਦੱਸਤੀ ਵੀ ਉਹਦੇ ਗਾਂ ਵੇਖਦੀ ਸੀ ਉਹਦੇ ਸਟੇਟ ਸਪਾਉਣ ਵੀਰੇ।
ਜਾਇਜ਼ ਡਿਮਾਂਡ ਦੀ।
ਹੁਣ ਬੜਾ ਗੱਲ ਸੁਣਦਾ ਵੀ ਮੁੱਲ ਕੱਲ ਮੰਡੀ ਚ ਲੋਕਾਂ ਨੇ ਉਹ ਜਿਹਨੇ ਡੇਢ ਡੇਢ ਮੰਗਿਆ, ਆਪਾਂ ਡੇਢ ਨਹੀਂ ਕੁਛ ਨਹੀਂ ਮੰਗਣਾ, ਆਪਾਂ ਅਠਾਸੀ ਮੁੱਲ ਪਾਉਣਾ, ਪਚਾਸੀ ਦੀ ਵੇਟ ਦੇਵਾਂਗੇ।
ਹੂੰ ਪਚਾਸੀ ਹਜ਼ਾਰ ਦੀ ਦੇ ਦਾਂਗੇ,
ਉਹ ਪਚਾਸੀ ਤੋਂ ਘੱਟ ਵਾਲਾ ਭਰਾ ਕੋਈ ਫੋਨ ਵੀ ਨਾ ਲਾਵੇ।
ਤੰਗ ਨਾ ਕਰੇ।
ਹਾਂ ਤੰਗ ਨਾ ਕਰੇ ਯਾਰ, ਕਈ ਬੰਦਾ ਲੈਣ ਵਾਲੇ ਹੁੰਦੇ ਆ ਨਾ, ਚੱਕੇ ਨਹੀਂ ਜਾਂਦਾ ਫੋਨ, ਬਾਅਦ ਚ ਬਾਹਲੇ ਫੋਨ ਸੁਣੇ ਵੀ ਨਹੀਂ ਜਾਂਦੇ ਯਾਰ।
ਹੂੰ ਠੀਕ ਆ, ਠੀਕ ਆ ਵੀਰੇ।
ਹਾਂ।
ਤੇ ਚੰਗੀ ਆ ਵੈੜ ਵੀਰੇ, ਪਚਾਸੀ ਹਜ਼ਾਰ ਰੁਪਏ ਦੀ ਬਾਈ ਕਹਿੰਦਾ ਯੈਸ ਨੋ ਆ, ਮੁੱਲ ਇਹਦਾ ਅਠਾਸੀ ਹਜ਼ਾਰ ਰੁਪਏ। ਚੰਗੀ ਵੈੜ ਆ ਵੀਰੇ, ਸੋਹਣਾ ਥਣਾਂ ਦਾ ਸਾਈਜ਼। ਤੇ ਜਿਹੜਾ ਦੋ ਨੰਬਰ ਨਾ, ਹੂੰ ਹੂੰ ਇਹ ਤਾਂ ਗੱਲ ਹੈਗੀ ਆ, ਵੱਡੀ ਆ ਵੈੜ ਬਈ, ਕੋਈ ਸ਼ੱਕ।
ਬਾਕੀ ਵੀਰੇ ਤੀਹ ਬੱਤੀ ਕਿਲੋ ਦੁੱਧ ਆਰਾਮ ਨਾਲ ਚਵਾ ਦੂਗੀ। ਹਾਂ, ਬੈੜ ਫਾਰਮ ਦੇ ਕੰਮ ਦੀ ਬੈੜ ਆ ਯਾਰ, ਬਾਕੀ ਕਹਿਣ ਦੀ ਗੱਲ ਨਹੀਂ, ਆਪਾਂ ਚਵਾ ਕੇ ਦਵਾਂਗੇ।
ਠੀਕ ਹੈ ਜੀ।
ਹਾਂਜੀ।
ਜਿਹੜਾ ਦੋ ਨੰਬਰ ਆ ਵੱਛੀ ਆ ਗਈ ਤੋਹਫਾ। ਕੱਲੇ ਕਿਸੇ ਵੀਰ ਨੇ ਬਾਈ ਸਿੰਗ ਨਹੀਂ ਦਿਖਾਏ, ਜੇ ਕਿਤੇ ਸਿੰਗ ਦਿਖਾਏ ਹੁੰਦੇ ਨਾ ਗੱਲਬਾਤ ਹੀ ਬਣ ਜਾਣੀ ਸੀ। ਦੰਦੋਂ ਕਿਵੇਂ ਆ ਵੀਰੇ?
ਜੀ ਜਿਹੜਾ ਰੇਟ ਹੁਣ ਆਪਾਂ ਦੇਣਾ ਨਾ, ਉਹ ਸਿੰਗਾਂ ਵਾਲੀ ਦਾ ਨਹੀਂ ਰੇਟ ਦੇਣਾ।
ਹੂੰ ਅੱਛਾ, ਖੀਰੀ ਆ।
ਦੰਦੋਂ ਵਛੀ ਖੀਰੀ ਆ ਇਹ। ਹਾਂ, ਤੇ ਸੱਤ ਤਿੰਨ ਮਹੀਨੇ ਦੀ ਚੈੱਕ ਪਾਸ ਆ।
ਹੂੰ ਅੱਛਾ,
ਬਾਕੀ ਸਿੰਗਾਂ ਦਾ ਵੀਰੇ ਹੁਣ ਹੱਲ ਹੈਗਾ ਯਾਰ, ਰਬੜਾਂ ਜਿਹੀਆਂ ਚੜਾ ਦਿੰਦੇ ਆ ਹੁਣ ਤਾਂ ਉਹ ਮੁੰਡਾ ਚੜਾ।
ਆਏਂ ਤਾਂ ਚਲੋ ਹੱਲ ਹੈਗਾ, ਉਹ ਅਗਲਾ ਆਪ ਕਰਾ ਲੂਗਾ ਜੇ ਜਾਂ ਕਿਸੇ ਨੂੰ ਪਸੰਦ ਆਊਗਾ ਜੀ।
ਹਾਂ ਹਾਂ ਹਾਂਜੀ।
ਤਿੰਨਾਂ ਮਹੀਨਿਆਂ ਦੀ ਗੱਭਣ ਆ। ਤੇ ਵੀਰੇ ਦੁੱਧ ਕਿੰਨਾ ਜੀ?
ਦੁੱਧ ਬਈ ਅੱਠ ਕਿਲੋ ਤਿਆਰ ਆ, ਆਪਾਂ ਸੱਤ ਮੰਨ ਕੇ ਦਵਾਂਗੇ। ਕੋਈ ਵੀ ਭੈਣ ਭਰਾ ਜੇ ਸੱਤ ਮੰਨ ਕੇ ਚਵਾ ਕੇ ਦਊਂਗਾ।
ਹੂੰ ਸੱਤ, ਠੀਕ ਆ, ਠੀਕ ਆ,
ਦੁੱਧ ਅੱਠ ਹੀ ਆ, ਕਿਲੋ ਘੱਟ ਦੱਸਾਂਗੇ ਆਪਾਂ। ਤੇ ਚੈੱਕ ਮੈਂ ਕਰਾ ਕੇ ਦਊਂ, ਮੇਰੀ ਗਾਰੰਟੀ ਮੇਰੇ ਘਰ ਦੀ ਹੋਊ।
ਕਿਉਂਕਿ ਗਰਮੀ ਆ ਜੀ, ਮੌਸਮ ਗਰਮ ਆ।
ਹਾਂ, ਕੋਈ ਵੀ ਭੈਣ ਭਰਾ ਖਰੀਦਦਾ, ਆਪਦਾ ਡਾਕਟਰ ਭਾਂਦੀ ਜਿਹਦੇ ਤੇ ਤਸੱਲੀ ਆ, ਉਹਨੂੰ ਨਾਲ ਹੀ ਲਈ ਜਾਵੇ।
ਹੂੰ ਹੂੰ ਨਾਲ ਹੀ ਲਈ ਜਾਵੇ ਜੀ।
ਜੇ ਖਾਲੀ ਨਿਕਲ ਗਈ ਤੇਲ ਖਰਚ ਦੇ ਕੇ ਤੋਰੂੰਗਾ, ਇਹ ਵੀ ਆਪਣੀ ਗਾਰੰਟੀ ਹੈ।
ਹੂੰ ਠੀਕ ਆ ਜੇ। ਇਹ ਨਹੀਂਗਾ ਬਈ ਇੱਥੇ ਨਾਲੇ ਡਾਕਟਰ ਦੀ ਫੀਸ ਪੈ ਜੇ ਤੇ ਨਾਲੇ ਖਾਲੀ ਨਿਕਲੇ।
ਨਹੀਂ ਕਈ ਭੈਣ ਭਰਾ ਕਹਿ ਦਿੰਦੇ ਨਾ ਯਾਰ ਅਸੀਂ ਵੱਟ ਆਉਣਾ ਬਈ, ਜੇ ਗਾਂ ਫੰਡਰ ਨਿਕਲ ਗਈ ਤੇ ਯਾਰ ਭਕਾਈ ਜਾਊਗੀ, ਤੇਲ ਖਰਚਾ ਦੱਸ ਦੇਣ ਵੀ ਇੰਨੇ ਦਾ ਖਾ ਗਿਆ, ਆਪਾਂ ਦਵਾਂਗੇ।
ਹਾਂ ਹਾਂ ਦੇਵਾਂਗੇ।
ਹਾਂ, ਸਰਕਾਰੀ ਡਾਕਟਰ ਤੋਂ ਬਈ ਦੋਨੇ ਬੜਾ ਚੈੱਕ ਪਾਸ ਹੋਈਆਂ ਹੋਈਆਂ, ਗਾਰੰਟੀ ਹੈ ਦੋਨਾਂ ਦੀ।
ਠੀਕ ਆ। ਸਿੰਗਾ ਮਾਰਦੀ ਮੁਰਦੀ ਤਾਂ ਨਹੀਂ?
ਇਹਦੇ ਸਤਾਰਾਂ ਨੂੰ ਤਿੰਨ ਮਹੀਨੇ ਪੂਰੇ ਹੋ ਗਏ, ਚੌਥਾ ਲੱਗਿਆ ਵਾ।
ਹੂੰ ਚੌਥਾ ਲੱਗਿਆ ਵਾ ਜੀ। ਠੀਕ ਆ, ਇਹ ਵੀ ਤੋੜ ਕੇ ਦਿਖਾ ਦੇ, ਆਪਾਂ ਦੰਦ ਚੈੱਕ ਕਰਾ ਦਿੰਦੇ ਆ।
ਹਾਂਜੀ, ਜਮਾਂ ਇਹਦੇ ਬੱਚਾ, ਬਾਕੀ ਖੀਰੀ ਆ, ਚੈੱਕ ਵੀ ਕਰਾ ਦਿੰਦੇ ਆ। ਹਾਂ, ਇਹ ਨਹੀਂ ਗੱਲ ਹੈ ਕਿ ਕਹਿਣ ਦੀ ਗੱਲ, ਜਿਹੜੀ ਗੱਲ ਕਹਿਤੀ।
ਹੂੰ
ਬਾਕੀ ਬਈ ਤੀਹ ਤੀਹ ਹਜ਼ਾਰ ਨੂੰ ਤਾਂ ਕੱਲ ਫੰਡਰਾਂ ਵੱਛੀਆਂ ਵੇਚ ਗਈਆਂ ਲੈ, ਹਜੇ ਦੰਦ ਤੋੜ।
ਹੂੰ ਆਹ ਦੇਖ ਲਓ, ਮਾੜਾ ਜਿਹਾ ਦੰਦ ਚੱਕਿਆ, ਮਾੜਾ ਜਿਹਾ ਇੱਕ ਮਾੜਾ ਜਿਹਾ, ਦੂਜੇ ਤੇ ਤਾਂ ਹਜੇ ਨਿਕਲਿਆ ਵੀ ਨਹੀਂਗਾ।
ਹਾਂ, ਨਿਕਲਿਆ ਹੀ ਨਹੀਂ ਹਜੇ ਤਾਂ,
ਆਉਂਦੀ ਤਾਂ ਖੀਰੀਆਂ ਚ ਆ, ਅਗਲਾ ਜਿਹੜੇ ਮਰਜ਼ੀ ਮੰਨ ਲਓ।
ਇੱਕ ਦੰਦ ਛੱਡ ਕੇ ਕੱਢਣ ਲੱਗੀ ਆ ਯਾਰ ਇਹ।
ਠੀਕ ਹੈ, ਇੱਕ ਦੰਦ ਕੱਢਣ ਲੱਗੀ ਆ, ਇਹਨੂੰ ਵੀ ਤੋੜਦੀ ਵੀਰੇ। ਸੰਭੀ ਬਲੀ ਪੂਰੀ ਚੰਗੀ ਆ, ਟੌਪ ਦਾ ਥਣ ਆ, ਮੁੱਠੀ ਵਾਲਾ ਵੀਰੇ। ਪਹਿਲੀ ਗੱਲ ਤਾਂ ਲਾ ਲਓ ਤੁਸੀਂ ਆਪ ਹੀ ਅੰਦਾਜ਼ਾ ਬਈ ਮਾਲਕਾਂ ਦੀ ਕਿੰਨੀ ਸੇਵਾ ਹੋਊਗੀ, ਜਿਹੜੀ ਖੀਰੀ ਖੀਰੀ ਸੂਪੀ ਤੇ ਆਉਂਦੇ ਸੂਏ ਨੂੰ ਗੱਬਣ ਵੀ ਹੋਊਗੀ।
ਬਹੁਤ ਸੇਵਾ ਵਾਲੇ ਕੋਲ
ਥੋੜਾ ਜਿਹਾ ਬੱਚਾ ਨਾ ਥੋੜਾ ਜਿਹਾ ਕਰਦਾ ਹੀ ਹੁੰਦਾ ਹਰਕਤ, ਬਾਕੀ ਚੰਗੀ ਆ ਵੈੜ, ਵਜਨ ਵਜੂਦ ਵਾਲੀ ਆ। ਬਚਾ ਕੇ ਬਚਾ ਕੇ ਹੌਲੀ ਇੱਥੇ ਬੰਦੇ, ਥੋੜਾ ਜਿਹਾ ਕਰਦੀ ਆ ਕਿਉਂਕਿ ਨਵਾਂ ਹਾਣ ਆ ਨਾ, ਖੂਨ ਗਰਮ ਹੁੰਦਾਗਾ।
ਆਈ ਦੇ ਕਰਨਾ ਕੱਲ ਹੀ ਹੈ, ਥੋੜਾ ਘਰ ਦਾ ਵੀ ਕਰੀ ਜਾਂਦੀ।
ਅੱਛਾ, ਘਰ ਦਾ ਵੀ ਕਰੀ ਜਾਂਦੀ। ਜਾਇਜ਼ ਡਿਮਾਂਡ ਇਹਦੇ ਜਿੰਨੇ ਲੈਣਾ ਹੀ ਆ।
ਡਿਮਾਂਡ ਤਾਂ ਦੂਜਾ ਬਰਾੜਾ ਦੂਜਾ ਵੱਛੀ ਵਾਲਾ ਮੁੱਲ ਆ, ਪੈਂਤੀ ਮੁੱਲ ਆ।
ਅੱਛਾ, ਪੱਚੀ ਹਜ਼ਾਰ ਦਾ ਖਾਲੀ ਆਉਂਦੀ ਬੱਚੀ।
ਹਾਂ, ਬਸ ਤੇਤੀ ਹਜ਼ਾਰ ਦੀ ਵੱਛੀ ਦੇ ਦਾਂਗੇ।
ਯੈਸ ਨੋ ਆ ਪਾ ਨਹੀਂ ਮਿਲਣਾ, ਨਹੀਂ ਮਿਲਣਾ।
ਜੈਸ ਨੋ ਦੋ ਦੋ ਛੋੜ ਕਰੂੰਗਾ। ਇਹ ਭਾਅ ਨਹੀਂ ਮਿਲਣਾ ਵੀਰੇ, ਗੱਲ ਸੁਣ ਲੈ, ਸਿੰਘ ਨਾ ਹੁੰਦੇ ਤੈਨੂੰ ਹੀ ਪਤਾ ਵੈੜ ਪੰਤਾਲੀ ਹਜ਼ਾਰ ਦੇ ਹੱਥੋਂ ਛੱਟਵੀਂ ਸੀ, ਫੁੱਲ ਜਿਹੇ ਹੱਥ ਨਾਲ ਜਿਹਨੂੰ ਐ ਮਰਜ਼ੀ ਰੱਸਾ ਫੜਾ ਦਿੰਦਾ, ਫੜ ਕੇ ਭੱਜ ਜਾਣੇ।
ਹਾਂ, ਭੱਜ ਕੇ ਲੈਣੀ ਸੀ। ਸਹੀ ਗੱਲ ਹੈ ਜੀ।
ਹਾਂ,
ਜਾਇਜ਼ ਡਿਮਾਂਡ ਕੀਤੀ ਆ ਬਾਈ ਨੇ, ਮੁੱਲ ਪੈਂਤੀ ਆ, ਤੇਤੀ ਹਜ਼ਾਰ ਦੀ ਬਾਈ ਕਹਿੰਦਾ ਵੈੜ ਦੇ ਦਾਂਗੇ। ਚੰਗੀ ਆ ਵੈੜ। ਜਿਹੜਾ ਬਈ ਆ ਗਿਆ ਆਪਣਾ ਨਗ ਤਿੰਨ ਨੰਬਰ ਜੀ, ਵੈੜ ਇਹ ਵੀ ਬਹੁਤ ਚੰਗੀ ਆ, ਉਹ ਆਪ ਦੀ ਥਾਂ ਚੰਗੀ ਹੈ, ਆਪ ਦੀ ਥਾਂ ਚੰਗੀ ਆ। ਸੂਆ ਕਿੰਨਵਾਂ ਸੂਈ ਵੀ ਹੈ ਜੀ?
ਇਹ ਪਹਿਲਾ ਸੂਆ ਵੀਰੇ, ਇਹ ਦੂਜੇ ਵਾਸਤੇ ਗੱਭਣ।
ਦੂਜੇ ਵਾਸਤੇ ਗੱਭਣ। ਕਿੰਨੇ ਸਮੇਂ ਦੀ?
ਇਹ ਛੱਬੀ ਤਰੀਕ ਨੂੰ ਚੌਥਾ ਮਹੀਨਾ ਲੱਗ ਗਿਆ, ਤਿੰਨ ਪੂਰੇ ਹੋ ਗਏ।
ਛੱਬੀ ਤਰੀਕ।
ਹਾਂ, ਆਪਣੇ ਕੋਲ ਨਾ ਵੀਰੇ ਇੱਕ ਬੰਦੇ ਨੇ ਆਪਦੇ ਕੋਲ ਛੱਡ ਦੇਣਾ ਹੁੰਦਾ, ਆਪਣੇ ਕੋਲ ਲਿਖਤੀ ਰੂਪ ਚ ਤਰੀਕ ਸਾਰਾ ਕੁਝ ਲਿਖਿਆ ਹੋਇਆ ਇਹਦਾ।
ਠੀਕ ਆ।
ਜਿਹੜੇ ਮਾਲਕਾਂ ਨੇ ਟੀਕਾ ਭਰਾਇਆ ਵਾ, ਮੇਰੀ ਕਾਪੀ ਦੀ ਫੋਟੋ ਖਿੱਚੀ ਵੀ ਆ। ਛੱਬੀ ਤਰੀਕ ਤੋਂ ਚੌਥਾ ਮਹੀਨਾ ਚੱਲਿਆ ਵਾ,
ਹੂੰ, ਛੱਬੀ ਇੱਕ ਤਾਂ ਆਉਣੀ ਆ ਹਜੇ ਕੱਲ ਨੂੰ ਪਰਸੋਂ।
ਜਿਹੜੀ ਇਹ ਲੰਘ ਕੇ ਗਈ ਆ।
ਅੱਛਾ, ਇਹ ਤੋਂ ਚੌਥਾ ਆ ਫਿਰ ਪੂਰਾ ਹੋਣ ਵਾਲਾ, ਪਰਸੋਂ ਪੂਰਾ ਹੋ ਜਾਣਾ ਚੌਥਾ।
ਹਾਂ
ਚਲੋ ਸਾਢੇ ਤਿੰਨਾਂ ਦੀ ਮੰਨ ਕੇ ਆ ਜੇ, ਆਪਾਂ ਇਹ ਨਹੀਂ ਕਹਿੰਦੇ ਚਾਰ ਦੀ, ਸਾਢੇ ਤਿੰਨਾਂ ਦੀ ਮੰਨ ਕੇ ਆ ਜੇ।
ਬਾਈ, ਸਹੀ ਹੈ, ਸਾਢੇ ਤਿੰਨਾਂ ਦੀ ਯਾਰ ਹੈ, ਮੰਨ ਕੇ ਚੱਲ। ਕੋਈ ਡਾਕਟਰ ਯਾਰ ਜਾਣ ਚੈੱਕ ਕਰੂਗਾ ਉਹਨੂੰ।
ਤੇ ਜਿਹੜਾ ਹੁਣ ਨੈਟ ਦੁੱਧ ਆ ਜਿਹੜਾ ਆਪਾਂ ਜੋਖ ਦਾਂਗੇ ਕਿੰਨਾ
ਭਾਈ ਬਾਰਾਂ ਕਿਲੋ ਜਮਾ ਤਿਆਰ ਚੋਗੇ ਦਊਂਗਾ, ਜੇ ਸਣੇ ਝੱਗ ਤੇਰਾ ਵੀ ਮਾਰ ਦੂੰਗਾ ਡੱਬੇ।
ਜੋਖ ਦਾਂ? ਅੱਛਾ,
ਹਾਂ, ਬਾਰਾਂ ਕਿਲੋ ਠੰਡਾ ਕਰਕੇ ਮਿਣ ਕੇ ਦਊਂ। ਕੋਈ ਵੀ ਭੈਣ ਭਰਾ ਖਰੀਦਦਾ ਮੇਰੇ ਘਰੇ ਦੋ ਡੰਗ ਚਾਰ ਡੰਗ ਚੋ ਕੇ ਲੈ ਜਾਵੇ, ਚੈੱਕ ਕਰਾ ਕੇ ਲੈ ਕੇ ਜਾਵੇ ਮੇਰੇ ਘਰੋਂ।
ਠੀਕ ਆ।
ਹਾਂ, ਪਹਿਲਾਂ ਵਹਿੜਾ ਅੱਜ ਛਿੱਕੀ ਆ, ਕੰਨਾਂ ਦੰਦ ਇੱਕ ਖੜਾ।
ਇਹ ਵੀ ਦੰਦਾਂ ਚ।
ਹਾਂ, ਦੂਜੇ ਸੂਏ ਉਹ ਸੂਗੀ ਵਹਿੜੇ
ਠੀਕ ਆ,
ਹੈ, ਇਹ ਘੋੜੀ ਆ ਗਈ ਰਾਤੀ ਬੈਠੀ ਉਹ।
ਠੀਕ ਆ। ਚੰਗੀ ਆ ਵੈੜ ਵੀਰੇ, ਵੇਲ ਵਾਲੀ ਆ, ਵਜਨ ਵਾਲੀ ਆ ਜੀ। ਸਾਢੇ ਤਿੰਨ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ ਜੀ। ਦੁੱਧ ਬਾਰਾਂ ਕਿਲੋ ਆ, ਜੋਖ ਕੇ ਲੈ ਜੇ ਕੋਈ ਵੀ ਵੀਰ, ਦੋ ਟਾਈਮ ਚਾਰ ਟਾਈਮ ਛੇ ਟਾਈਮ ਚਵਾਈ ਕਰ ਸਕਦਾ ਜੀ। ਕੰਨੀ ਵਾਲੇ ਦੰਦ ਖੜੇ ਆ, ਸਨੱਖ ਪੁਣਾ ਵੈੜ ਚ ਤੁਸੀਂ ਦੇਖ ਸਕਦੇ ਹੋ, ਪੂਰਾ ਸੋਹਣਾ ਥਣਾ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਮਾ ਹਾਥੀ ਚਵਾਈ ਵਾਲਾ। ਲੈ ਚੱਲੀ ਵੀਰੇ।
ਬਾਕੀ ਬ੍ਰੈਡਾਂ ਵੀਡੀਓ ਚ ਕੱਦ ਤੋਂ ਆਪ ਹੀ ਦੱਸ ਦੇ।
ਇਹ ਬਈ ਇਹਨੂੰ ਕੋਈ ਆ ਕੇ ਛੋਟੀ ਨਹੀਂ ਕਹਿ ਸਕਦਾ।
ਹਾਂ, ਵੈੜ ਦਾ ਪੂਰਾ ਸਾਈਜ਼ ਆ, ਸਾਢੇ ਚਾਰ ਫੁੱਟ ਕੱਦ ਵੈੜ ਦਾ ਹੈਗਾ, ਦੋਨਾਂ ਦਾ ਸਾਢੇ ਚਾਰ ਹੈਗਾ ਆਰਾਮ ਨਾਲ।
ਹੋਊਗਾ ਹੋ ਹੋਊਗਾ ਵੀਰੇ, ਹੋਊਗਾ।
ਅੱਗੇ ਨਾ ਆਪਾਂ ਫੋਟੋ ਨਹੀਂ ਪਾਈ ਉਹਦੇ, ਬੰਦੇ ਨੇ ਮੈਨੂੰ ਸਾਈ ਪਾਤੀ ਹਜ਼ਾਰ ਰੁਪਈਆ, ਮੈਂ ਬਾਹਲੇ ਘਰਾਂ ਨੂੰ ਜਵਾਬ ਦੇ ਆ ਕੇ ਕਹਿੰਦਾ ਬਈ ਵੈੜ ਨਿੱਕੀ ਆ।
ਹੂੰ ਹੂੰ, ਠੀਕ ਆ।
ਉਹ ਕੰਮ ਨਾ ਵੀਰਾਂ ਕਵੇ। ਜਿਹੜੇ ਵੀ ਭੈਣ ਭਰਾ ਨੇ ਸੌਦਾ ਕਰਨਾ ਮੇਰੇ ਨਾਲ, ਸਾਈ ਪਾਉਣ ਤੋਂ ਪਹਿਲਾਂ ਮੈਨੂੰ ਵੀਡੀਓ ਕਾਲ ਕਰ ਲਿਓ, ਆਪਦਾ ਕੱਦ ਪੰਦੀ ਮੈਂ ਐਂਚੀ ਟੇਪ ਨਾਲ ਮਿਣਾ ਲਿਓ, ਮਿਣ ਕੇ ਫੇਰ ਮੈਨੂੰ ਸਾਈ ਪਾਇਓ।
ਹੂੰ ਹੂੰ ਹੂੰ, ਠੀਕ ਆ।
ਬਾਅਦ ਚ ਮੈਂ ਸਾਈ ਬੈਕ ਨਹੀਂ ਕਰਨੀ ਬਈ ਕਿ ਆ ਕੇ ਕਹਿ ਦੇਣਾ ਵੀ ਵੱਡੀ ਛੋਟੀ ਆ, ਠੀਕ ਹੈ ਨਾ।
ਇਹ ਤਾਂ ਗੱਲ ਹੈਗੀ। ਹਾਂ, ਠੀਕ ਆ।
ਤੇ ਦੁੱਧ ਆ ਆਪਾਂ ਚਵਾ ਕੇ ਦਵਾਂਗੇ, ਜੇ ਦੁੱਧ ਘੱਟ ਨਿਕਲਿਆ ਫੇਰ ਸਾਈ ਬੈਕ ਕਰੂੰਗਾ।
ਹਾਂ, ਦੁੱਧ ਚਵਾ। ਠੀਕ ਆ।
ਹੋਰ ਗਾ ਹੋਰ ਗਾ ਹੋਰ ਗੱਲ ਝੋਲੀ ਮੈਂ ਸਾਈ ਬੈਕ ਕਰਨੀ।
ਮੈਂ ਨਾ ਹਰੇਕ ਵੀਡੀਓ 'ਚ ਕਹਿੰਦਾ ਹੁੰਦਾ ਬਈ ਜਿਹੜਾ ਤੁਸੀਂ ਕੱਦ, ਰੰਗ ਆ, ਸਾਰਾ ਕੁਝ ਨਾ ਵੀਡੀਓ 'ਚ ਚੈੱਕ ਕਰ ਲਿਆ ਕਰੋ। ਹਾਈਟ ਦਾ ਅੰਦਾਜ਼ਾ ਵੀਰ ਦੇ ਹਿਸਾਬ ਨਾਲ ਲਾ ਲਿਆ ਕਰੋ, ਜਿਹੜਾ ਵੀਰ ਤੋਰਦਾ ਹੁੰਦਾ ਜੀ। ਆਪਣਾ ਉਹ ਕੰਮ ਤਾਂ ਹੈ ਨਹੀਂਗਾ ਬਈ ਗਲਤ ਕੰਮ ਕਰਾਂਗੇ, ਤੁਹਾਡੇ ਸਾਹਮਣੇ ਆ ਜਿਹੜੀ ਕੋਈ ਚੀਜ਼ ਦਿਖਾਈ ਆ ਉਹੀ ਨਿਕਲੂਗੀ।
ਬਾਈ ਬਾਹਲੇ ਘਰਾਂ ਨੇ ਮੈਨੂੰ ਵਹਿੜ ਮੰਗੀ, ਉਹਦੇ ਆਪਾਂ ਫੋਟੋ ਪਾਈ ਸੀ, ਕਹਿੰਦੇ ਬਾਈ ਖਾਤੇ 'ਚ ਪੈਸੇ ਪਾ ਦਿੰਦੇ ਵੀ ਜਿਹੜਾ ਕੇ ਭੇਜ ਦੇ।
ਹੂੰ ਹੂੰ
ਬੰਦੇ ਨੇ ਮੈਨੂੰ ਵੀਡੀਓ ਕਾਲ ਵੀ ਲਾਈ, ਸਾਰਾ ਕੁਝ ਤਸੱਲੀ ਕਰਾਈ, ਤੇ ਇੱਥੇ ਆ ਕੇ ਤੇ ਸਾਈ ਛੱਡ ਕੇ ਭੱਜ ਗਿਆ ਹਜ਼ਾਰ ਰੁਪਈਆ।
ਹੂੰ ਹੂੰ, ਕਹਿੰਦਾ ਬੈਠ ਚਲੋ ਠੀਕ ਆ। ਤੇ ਇਹਦੀ ਤਿੰਨ ਨੰਬਰ ਦੀ ਡਿਮਾਂਡ ਵੀਰੇ?
ਇਹ ਡਿਮਾਂਡ ਵੀਰੇ ਮੁੱਲ ਪਚਵੰਜਾ, ਜਿਸ ਨੂੰ ਬਵੰਜਾ ਦੀ ਦਊਂਗਾ।
ਹੂੰ, ਬਵੰਜਾ ਦੀ ਤੇ ਜੋੜਾ ਲੈ ਜੇ ਕੋਈ ਸੱਜਣ।
ਪੱਚੀ ਛੱਬੀ ਲੀਟਰ ਦਾ ਰਿਕਾਰਡ ਹੈ ਵੀਰੇ, ਸੇਮ ਆ ਰੇਟ, ਗਲਤ ਗਲਤ ਨਹੀਂ ਰੇਟ ਕੀਤਾ। ਜੇ ਦਿਹਾੜੀ ਵਾਲਾ ਮਸਲਾ ਯਾਰ ਚ ਬਾਹਲਾ ਉਹਦਾ ਨਹੀਂ ਰੱਖਿਆ ਆਪਾਂ।
ਠੀਕ ਆ,
ਵਹਿੜਾਂ ਚੰਗੀਆਂ, ਤੈਨੂੰ ਹੀ ਪਤਾ ਰੇ ਭਾਅ ਕੌਣ ਦਿੰਦਾ ਯਾਰ, ਲੱਖ ਰੁਪਈਏ ਦੀ ਵੱਛੀ ਹੈ ਜਿਹਨੇ ਸਾਂਭ ਲਈ ਯਾਰ।
ਇਹ ਤਾਂ ਗੱਲ ਹਾਂ, ਜਿੱਦੇ ਤਿਆਰ ਹੋ ਗਈ ਤੇ ਜੇ ਕਿਤੇ ਤੇ ਤੇਜ਼ੀ ਹੋਈ ਤਾਂ ਪਤਾ ਨਹੀਂ ਕਿਹੜੇ ਭਾਅ ਵਿਕਣੀ ਆ। ਚੰਗੀ ਚੀਜ਼ ਆ ਵੀਰੇ। ਇਹ ਤੁਹਾਨੂੰ ਤਿੰਨ ਨਗ ਦਿਖਾਤੇ ਆ ਤੇ ਦੋ ਵੀਰੇ ਗੱਭਣ ਆ, ਇਹ ਵੀ ਚੰਗੇ ਆ, ਚੰਗੇ ਰਿਕਾਰਡ ਵਾਲੇ ਦੱਸਦਾ ਬਈ। ਜਿਹੜਾ ਵੀਰੇ ਚਾਰ ਨੰਬਰ ਨਗ ਆ, ਇਹਦਾ ਸੂਆ ਕਿੰਨਵਾਂ ਜੀ?
ਇਹ ਵੀਰੇ ਦੂਜਾ ਸੂਆ ਹੀ ਆ, ਲੋਕਲ ਹੀ ਖਰੀਦੀ ਆ ਆਪਣੇ ਨਾਲ ਦੇ ਪਿੰਡੋਂ ਹੀ।
ਠੀਕ ਆ।
ਇਹਦਾ ਪਹਿਲੇ ਸੂਏ ਦਾ ਅਠਾਰਾਂ ਲੀਟਰ ਦਾ ਰਿਕਾਰਡ ਆ।
ਠੀਕ ਆ।
ਹਾਂ, ਆਪਾਂ ਨੂੰ ਦੂਜਾ ਸੂਆ ਕਹਿ ਕੇ ਦਿੱਤੀ ਅਗਲੇ ਨੇ। ਅਗਲਾ ਯਾਰ ਕੋਈ ਮਰਜ਼ੀ ਮੰਨ ਲਿਆ ਅਗਲੇ, ਆਪਣੀਆਂ ਲਿਆਂਦੀਆਂ ਹੁੰਦੀਆਂ ਕੋਈ, ਆਪਾਂ ਨੂੰ ਤਾਂ ਇੱਕ ਨੇ ਸੱਚ ਦੱਸਣਾ ਨਹੀਂ ਗਾ ਨਾ।
ਹੂੰ ਹੂੰ ਇਹ ਤਾਂ ਗੱਲ ਹੈਗੀ ਆ।
ਹਾਂ, ਬਾਕੀ ਘੋੜੀ ਵਰਗੀ ਵਹਿੜ ਆ, ਬਾਕੀ ਬਾਈ ਸੱਤ ਦਿਨ ਜਵਾਕੀ ਹੈ ਬਣਦੀ ਬਹੁਤ।
ਹੂੰ ਚੰਗੀ ਆ, ਦੁੱਧ ਵੀ ਮੱਝਾਂ ਵਰਗਾ ਪਿਆਊ ਜਮਾ।
ਸਾਢੇ ਪੰਜ ਫੈਟ ਵਾਲਾ ਦੁੱਧ ਬਾਈ।
ਠੀਕ ਆ। ਬਾਕੀ ਸੋਹਣਾ ਹਵਾਨਾ, ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਮ, ਹੱਥੀ ਚਵਾਈ ਵਾਲਾ। ਦੁੱਧ ਬਾਈ ਦੱਸਦਾ ਕਿ ਚੰਗਾ ਪਿਆ ਜੀ, ਸੂਏ ਆ ਬਾਈ ਦਾ ਸਾਰਾ ਮਾਲ ਖਰੀਦਿਆ ਹੀ ਹੁੰਦਾ ਜੀ, ਸੂਆ ਜਿਹੜਾ ਤੁਸੀਂ ਮਰਜ਼ੀ।
ਬਾਕੀ ਬਰਾੜਾ ਕਈ ਕਹਿੰਦੇ ਨੇ ਸਿੰਬੀ ਜੀ ਗਾਂ ਚੀਨੀ ਜੀ ਯਾਰ ਗਰਮ ਹੁੰਦੀ ਹੈ, ਉੱਤੇ ਛੱਟ ਕੇ ਨਾ ਰੱਸਾ ਨੂੰ ਆਈ ਆਈ ਬਹਿ ਜਾ ਬਸ।
ਹੂੰ ਹੂੰ ਜਿਵੇਂ ਮਰਜ਼ੀ ਬਹਿ ਜਾ।
ਇਹ ਆਪਾਂ ਨੂੰ ਜਵਾਕ ਝੋਟੀ ਜਾਣ ਥਣਾਂ ਨੂੰ ਆਈ ਨਹੀਂ ਭੂਸ ਲਾ ਜੂ ਜਾਂ ਸੜ ਚ ਲਾ ਜੂ।
ਠੀਕ ਆ।
ਬਹੁਤ ਜ਼ਿਆਦਾ ਠੰਡੀ ਵੱਛੀ ਆ, ਬਾਹਲੀ ਤਸੱਲੀ ਵਾਲੇ ਘਰੋਂ ਆਈ ਹੈ।
ਬਾਹਲੀ ਠੀਕ ਆ।
ਜਿਹੜਾ ਵੀ ਭੈਣ ਭਰਾ ਲੈ ਗਿਆ ਨਾ ਯਾਦ ਕਰੂਗਾ, ਦੁੱਧ ਵੀਹ ਬਾਈ ਕਿਲੋ ਆਰਾਮ ਨਾਲ ਚਵਾ ਦੂ ਮੌਜ ਨਾਲ ਪੋਲੇ ਜਿਹੇ ਹੱਥ ਨਾਲ।
ਹਾਂ, ਖੁੱਲਾ ਪਾਜੂ, ਹੱਕ ਆ ਦੇਣ ਦਾ ਇੰਨਾ ਤਾਂ ਚੰਗੀ ਚੀਜ਼ ਆ, ਕਿਉਂਕਿ ਵੀਰੇ ਦੇਖ ਸਕਦੇ ਹੋ ਤੁਸੀਂ ਚਮਕ ਦਮਕ ਵਾਲੀ ਆ।
ਵੀਰ ਸਾਹਿਬ ਦਾ ਤਾਂ ਕਰਮ ਵਾਲੀ ਦਾ ਕੋਈ ਅੰਤ ਹੀ ਨਹੀਂ ਗਾ, ਠੰਡੀ ਬਥੇਰੀ।
ਠੀਕ ਆ ਵੀਰੇ, ਠੀਕ ਆ ਜੀ। ਸੋਹਣਾ ਫਿਟਨੈਸ ਵਾਲਾ ਹਵਾਨਾ ਜੀ, ਤਿਆਰੀ ਸੋਹਣੀ ਕਰਦੀ ਹੁੰਦੀ ਆ। ਬਾਕੀ ਢਿੱਲ ਹਵਾਨੇ 'ਚ ਬਹੁਤ ਪਈ ਆ, ਸਾਰੀਆਂ ਬਲਟਨਾਂ ਕਰਮ ਵਾਲੇ ਨੇ ਕੱਢ ਕੇ ਸੂਣਾ ਜੀ, ਚਮਕ ਦਮਕ ਵਾਲੀ ਆ। ਇਹਦੀ ਜਾਇਜ਼ ਜੀ ਡਿਮਾਂਡ ਜਿਹੜੇ ਲੈਣੇ ਆ।
ਬਰਾੜਾ ਮੁੱਲ ਕਰਾਉਣ ਤਾਂ ਸੱਠ ਕਰਾ ਲਾ ਭਾਵੇਂ, ਛਪੰਜਾ ਹਜ਼ਾਰ ਦੀ ਵੈੜ ਦਊਂਗਾ ਅੱਜ, ਬਸ ਵਿੱਚੋਂ ਛੋੜ ਹੋ ਜੂਗੀ।
ਹੂੰ ਹੋ ਜੂ ਮਾਨ ਤਾਂ ਛਪੰਜਾ ਹਜ਼ਾਰ ਤੋਂ।
ਹਾਂਜੀ,
ਠੀਕ ਆ। ਨਗ ਆ ਗਿਆ ਵੀਰੇ ਪੰਜ ਨੰਬਰ, ਇਹਦਾ ਸੂਆ ਕਿੰਨਾ ਜੀ?
ਮੇਰੇ ਕਹਿ ਕੇ ਤਾਂ ਹੁਣ ਇਹ ਵੀ ਦੂਜਾ ਦਿੱਤੀ ਅਗਲੇ ਨੇ, ਨਾਲ ਦੇ ਪਿੰਡੋਂ ਗੁਆਂਢ ਪਿੰਡੋਂ ਵੈੜ ਆਈ ਆ ਪੂਰੀ।
ਹੂੰ ਅੱਛਾ,
ਆਪਾਂ ਮਾਲਕਾਂ ਨਾਲ ਗੱਲ ਵੀ ਕਰਾ ਦਾਂਗੇ, ਬਾਈ ਲੀਟਰ ਦਾ ਰਿਕਾਰਡ ਆ ਇਹ ਵੈੜ ਦਾ।
ਇਹਦਾ। ਹੂੰ
ਹਾਂ, ਹੁਣ ਮੰਨ ਕੇ ਸੱਤ ਦਿਨ ਬਾਕੀ ਆ।
ਹੂੰ ਹੂੰ ਟੌਪ ਦਾ ਥਾਨ ਲੱਗਿਆ ਵਾ।
ਵੈੜ ਬਾਂਦੀ ਬਥੇਰੀ ਆ, ਵੇਖ ਥਾਣ ਥੁਣ ਕਿੰਨਾ ਚੰਗਾ ਲੱਗਿਆ, ਢਿੱਲਾਂ ਢੁੱਲਾਂ। ਹਾਂ, ਠੰਡੀ ਮਿੱਠੀ ਬਹੁਤ ਆ, ਜਿਵੇਂ ਮਰਜ਼ੀ ਹੇਠਾਂ ਬੈਠਾ ਰਿਹਾ, ਐ ਨੀ ਵੀ ਪੈਰ ਹਿਲਾ ਜੂ।
ਠੀਕ ਆ।
ਹਾਂ,
ਠੀਕ ਆ। ਦੁੱਧ ਵੀ ਮੱਝਾਂ ਵਰਗਾ ਪਿਆਊ ਹਨਾ।
ਵੀਹ ਬਾਈ ਕਿਲੋ। ਬਾਕੀ ਯਾਰ ਬਾਈ ਇਹ ਨਸਲ ਜਿਹੜੀ ਦੁੱਧ ਵਾਲੀਆਂ ਮਸ਼ੀਨਾਂ ਹੀ ਹੁੰਦੀਆਂ ਕਿਉਂਕਿ ਐਚ ਐਫ ਜੀਆਂ। ਬਾਕੀ ਮੌਸਮ ਚੇਂਜ ਹੋ ਗਿਆ, ਹੁਣ ਤਾਂ ਮਾੜੀ ਤੋਂ ਮਾੜੀ ਗਾਂ ਨੇ ਵੀਹ ਤੋਂ ਡਿੱਗਣਾ ਹੀ ਨਹੀਂ ਗਾ।
ਹੂੰ ਮੌਸਮ। ਹਾਂ, ਇਹ ਐਚ ਐਫ ਦਾ ਹੀ ਸੌਖਾ।
ਇਹਦੀ ਜਾਤ ਜਾਤ ਕੁਆਲਿਟੀ ਦੇਖ ਵੱਛੀ ਦੀ ਕਿੰਨੀ ਹੈ,
ਹੂੰ ਚਮਕ ਦਮਕ ਵਾਲੀ ਆ, ਚੰਗੀ ਆ।
ਪੂਰੇ ਟੌਪ ਦਾ ਬੱਚਾ ਜਮਾ।
ਹੂੰ ਲੈ ਚੱਲੀ ਇਹਨੂੰ ਵੀ ਤੋਰ ਦੀ। ਸਮਾਂ ਜ਼ਰੂਰ ਇੱਕ ਦੋ ਦਿਨ ਵੱਧ ਵੀ ਸਕਦੇ ਹੁੰਦੇ ਆ ਵੀਰੇ, ਘੱਟ ਵੀ ਸਕਦੇ ਹੁੰਦੇ ਆ।
ਬਾਈ ਗੱਲ ਸੁਣਦਾ, ਵੈੜ ਤਾਂ ਬਣੀ ਫਿਰਦੀ ਆ, ਜਿੰਨਾ ਟਾਈਮ ਲਊਗੀ ਇਹਦਾ ਬਾਜ਼ਾਰ ਮੁੱਲ ਲੱਗਦਾ।
ਹੂੰ ਫਾਇਦਾ ਹੀ ਹੈ, ਕਿਉਂਕਿ ਵੀਰੇ ਜੇ ਦਿਨ ਲਊਗੀ ਤਿਆਰ ਉਨੀ ਸੋਹਣੀ ਹੋ ਜੂ, ਦੁੱਧ ਚੰਗਾ ਕੱਢ ਦੂਗੀ।
ਅਜੇ ਤੋਂ ਟਾਈਮ ਕਰਦੀ ਪਈ ਆ।
ਬਾਕੀ ਸੋਹਣਾ ਹਵਾਨਾ ਕੱਟ ਵਾਲਾ, ਕੱਲਾ ਕੱਲਾ ਥਣ ਨਿਖੜਮਾ, ਚਮਕ ਦਮਕ ਵਾਲੀ ਆ, ਸੰਭੀ ਪਲੀ ਆ, ਸੋਹਣਾ ਥਣਾਂ ਦਾ ਸਾਈਜ਼ ਆ। ਤੇ ਦੁੱਧ ਬਾਈ ਦੱਸਦਾ ਕਿ ਖੁੱਲਾ ਹੀ ਪਿਆ ਜੂ, ਬਾਕੀ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ।
ਇਹਦੇ ਕਿੰਨੇ ਰੁਪਏ ਲੈਣੇ ਨੇ?
ਇਹ ਵੀ ਇੰਨੇ ਦੀ ਵੀ ਦੇ ਦੇਣੀ ਆ ਬਰਾੜਾ।
ਕਿੰਨੇ ਦੀ?
ਛਪੰਜਾ ਦੀ, ਮੁੱਲ ਸੱਠ।
ਮੁੱਲ ਸੱਠ।
ਹਾਂ।
ਅਜੇ ਆਫਰ ਹੀ ਆ।
ਆਫਰ ਹੀ ਆ ਬਾਈ, ਹੁਣ ਇਹ ਭਾਅ ਨਹੀਂ ਮਿਲਣੇ ਜਿਹੜੇ ਭਾਅ ਦੇ ਤੇ ਨਾ ਆਪਾਂ ਇਹ ਮਿਲਣੇ ਨਹੀਂ।
ਚੱਕ ਲਓ, ਚੱਕ ਲਓ। ਠੀਕ ਆ। ਹੂੰ
ਬਾਕੀ ਵੀਰ ਬਣ ਕੇ ਨਾ ਜਿਹੜੇ ਵੀ ਭੈਣ ਭਰਾ ਦੇ ਰੇਟ ਫਿੱਟ ਆ ਉਹੀ ਫੋਨ ਲਾਇਓ।
ਹੂੰ। ਹੂੰ। ਹੂੰ।
ਹੁਣ ਇਹ ਆਏ ਨਾ ਕਹਿ ਦਿਓ ਵੀ ਇਹ ਪੈਂਤੀ ਮੰਗਿਆ ਤੇ ਮੈਨੂੰ ਪੱਚੀ ਛੱਬੀ ਦੀ ਮਿਲ ਜੂਗੀ, ਨਹੀਂ ਮਿਲਣੀ।
ਨਹੀਂ ਮਿਲਣੀ।
ਪਰ ਤੇਤੀ ਤੋਂ ਹੀ ਦੇਣੀ ਆ, ਜਿੰਨੇ ਮੰਗੇ ਉਨੇ ਹੀ ਲੈਣੇ ਆ ਹੁਣ।
ਹਾਂ, ਪਹਿਲਾਂ ਹੀ ਦੱਸਤਾ।
ਪਹਿਲਾਂ ਹੀ ਦੱਸਤਾ, ਆਪਾਂ ਘਾਟ ਵਾਧ ਵਾਲਾ ਰੇਟ ਰੱਖਿਆ ਹੀ ਨਹੀਂਗਾ।
ਠੀਕ ਆ।
ਹਾਂ, ਕਈ ਵੀਰ ਨੂੰ ਇੱਕ ਬੰਦਾ ਲੈਣ ਲਾਉਂਦਾ ਯਾਰ, ਦੋ ਟਾਈਮ ਖਰਾਬ ਕਰਨ ਵਾਲੇ ਵਿੱਚ ਹੁੰਦੇ ਆ ਤੇ ਫਿਰ ਬਾਹਲੇ ਫੋਨ ਸੁਣੇ ਵੀ ਨਹੀਂ ਜਾਂਦੇ ਵੀਰ ਯਾਰ, ਹਨਾ।
ਠੀਕ ਆ। ਹੂੰ। ਸੁਣੇ ਵੀ ਨਹੀਂ ਜਾਂਦੇ।
ਰੇਟ ਆਪਣਾ ਫਿਕਸ ਹੀ ਹੈ ਸਾਰੇ ਪਾਸੇ।
ਠੀਕ ਹੈ।
ਬਾਕੀ ਆਇਆ ਵੀ ਕੋਈ ਜੋੜਾ ਲੈਂਦਾ, ਗੱਡੀ ਹੈਗੀ ਆ, ਕਿਰਾਏ 'ਚ ਮਾਨਤਾਨ ਜ਼ਰੂਰ ਕਰ।
ਕਿਰਾਏ ਚ ਮਾਨਤਾਨ ਹੋ ਜੂਗਾ।
ਹਾਂ, ਗੱਡੀ ਹੈਗੀ, ਕਿਰਾਏ 'ਚ ਮਾਨਤਾਨ ਕਰ ਦੂੰਗਾ।
ਠੀਕ ਹੈ। ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।